ਅੱਜ ਦੇ ਸਮੇਂ ਵਿੱਚ ਤਾਂ ਇੱਕ ਵਿਆਹ ਕਰਾਉਣਾ ਔਖਾ ਹੋਇਆ ਪਿਆ ਤੇ ਆਹ ਭਾਈ ਸਾਹਿਬ ਜਿਹਨੇ ਇੱਕ ਦਿਨ ਵਿੱਚ ਹੀ ਦੋ ਵਿਆਹ ਕਰਵਾ ਲਏ। ਸੁਬਾਹ ਆਪਣੀ ਪ੍ਰੇਮਿਕਾ ਦੇ ਨਾਲ ਵਿਆਹ ਕਰਵਾਇਆ, ਲਵ ਮੈਰਿਜ ਕਰਵਾਈ ਤੇ ਸ਼ਾਮ ਨੂੰ ਅਰੇਂਜ ਮੈਰਿਜ ਕਰਵਾ ਲਈ। ਘਰਦਿਆਂ ਦੀ ਮਰਜ਼ੀ ਦੇ ਨਾਲ ਬਰਾਤ ਲੈ ਕੇ ਚਲਾ ਗਿਆ। ਜਦੋਂ ਇਸ ਗੱਲ ਦਾ ਪ੍ਰੇਮਿਕਾ ਨੂੰ ਪਤਾ ਲੱਗਾ ਤਾਂ ਉਹਨੇ ਪੂਰਾ ਹੰਗਾਮਾ ਕੀਤਾ। ਇਹ ਘਟਨਾ ਉਸ ਵੇਲੇ ਸਾਹਮਣੇ ਆਈ ਜਦੋਂ ਪ੍ਰੇਮਿਕਾ ਥਾਣੇ ਦੇ ਵਿੱਚ ਆਈ ਆਪਣੀ ਸ਼ਿਕਾਇਤ ਦਰਜ ਕਰਵਾਉਣ। ਇਹ ਪੂਰੀ ਘਟਨਾ ਮੀਡੀਆ ਦੇ ਵਿੱਚ ਐਸਪੀ ਜਤਿੰਦਰ ਜਤਿੰਦਰ ਕੁਮਾਰ ਸ਼੍ਰੀਵਾਸਤਵ ਨੇ ਦੱਸੀ ਆ ਕਿ ਇੱਕ ਲੜਕੀ ਨੇ ਸਾਡੇ ਕੋਲ ਆਪਣੀ ਸ਼ਿਕਾਇਤ ਦਰਜ ਕਰਵਾਈ ਕਿ ਮੇਰੇ ਨਾਲ ਜਿਹੜਾ ਮੁੰਡਾ ਏ, ਉਹਦਾ ਪ੍ਰੇਮੀ ਆ, ਉਹ ਚਾਰ ਸਾਲ ਤੋਂ ਰਹਿ ਰਿਹਾ ਸੀ। ਪਹਿਲਾਂ ਅਸੀਂ ਚਾਰ ਸਾਲ ਪਹਿਲਾਂ ਅਸੀਂ ਮਿਲੇ, ਸਾਡਾ ਪਿਆਰ ਪਿਆ, ਹੌਲੀ ਹੌਲੀ ਫਿਰ ਅਸੀਂ ਇੱਕ ਦੂਜੇ ਦੇ ਨੇੜੇ ਆਉਣ ਲੱਗੇ ਤਾਂ ਫਿਰ ਜਿਹੜਾ ਸਾਡਾ ਰਿਸ਼ਤਾ ਸੀ ਉਹ ਵਿਆਹ ਦੇ ਵਿੱਚ ਬਦਲ ਗਿਆ। ਪਹਿਲਾਂ ਮੇਰੇ ਪ੍ਰੇਮੀ ਨੇ ਮੇਰੇ ਨਾਲ ਮੰਦਿਰ ਦੇ ਵਿੱਚ ਜਾ ਕੇ ਵਿਆਹ ਕਰਵਾਇਆ ਤੇ ਬਾਅਦ ਵਿੱਚ ਮੈਨੂੰ ਪਤਾ ਲੱਗਾ ਕਿ ਉਹਦੇ ਘਰ ਦੇ ਕਿਤੇ ਹੋਰ ਉਹਦਾ ਵਿਆਹ ਕਰ ਰਹੇ ਆ। ਜਦੋਂ ਮੈਨੂੰ ਸ਼ੱਕ ਹੋਇਆ ਤਾਂ ਉਹ ਕਹਿੰਦਾ ਕਿ ਆਪਾਂ ਕੋਰਟ ਮੈਰਿਜ ਕਰਵਾ ਲਈਏ, ਜੇਕਰ ਆਪਾਂ ਕੋਰਟ ਮੈਰਿਜ ਕਰਵਾ ਲਾਂਗੇ ਤਾਂ ਮੇਰੇ ਘਰ ਦੇ ਮੇਰਾ ਧੱਕੇ ਨਾਲ ਵਿਆਹ ਨਹੀਂ ਕਰ ਸਕਣਗੇ। ਤਾਂ ਕਹਿੰਦੀ ਅਸੀਂ ਜਦੋਂ ਸਵੇਰ ਦੇ ਟਾਈਮ ਕੋਰਟ ਮੈਰਿਜ ਕਰਵਾਈ ਤਾਂ ਮੇਰਾ ਪ੍ਰੇਮੀ ਉਸੇ ਦਿਨ ਸ਼ਾਮ ਨੂੰ ਆਪਣੀ ਹੋਰ ਕਿਤੇ ਬਰਾਤ ਲੈ ਕੇ ਚਲਾ ਗਿਆ। ਕਹਿੰਦੀ ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ ਕਿ ਅੱਜ ਉਹ ਹੋਰ ਵਿਆਹ ਕਰਵਾ ਲਿਆ ਕਰਵਾ ਰਿਹਾ ਏ ਤਾਂ ਮੈਂ ਕਹਿੰਦੀ ਉਹਨਾਂ ਦੇ ਘਰ ਗਈ ਤਾਂ ਉਸ ਉਹਨਾਂ ਦੇ ਪਰਿਵਾਰ ਨੇ ਮੈਨੂੰ ਬੇਇੱਜ਼ਤ ਕਰਕੇ ਘਰੋਂ ਭਜਾ ਦਿੱਤਾ ਕਿ ਅਸੀਂ ਤੇਰਾ ਆਪਣੇ ਮੁੰਡੇ ਦੇ ਨਾਲ ਵਿਆਹ ਨਹੀਂ ਕਰਨਾ, ਸਾਨੂੰ ਤੁਹਾਡਾ ਵਿਆਹ ਜਿਹੜਾ ਤੁਸੀਂ ਕਰਵਾਇਆ ਹੋਇਆ ਮਨਜ਼ੂਰ ਨਹੀਂਗਾ। ਤਾਂ ਰੋਂਦੀ ਹੋਈ ਪ੍ਰੇਮਿਕਾ ਪੁਲਿਸ ਥਾਣੇ ਪਹੁੰਚੀ ਤਾਂ ਥਾਣੇ ਵਾਲੇ ਉਹਦਾ ਪੂਰਾ ਮਾਮਲਾ ਸੁਣ ਕੇ ਹੈਰਾਨ ਰਹਿ ਗਏ, ਪਰ ਉਹਨਾਂ ਨੇ ਉਸ ਮੁੰਡੇ ਦੇ ਉੱਪਰ ਐਫ ਆਈ ਆਰ ਦਰਜ ਕਰ ਲਈ ਆ ਤੇ ਉਸ ਮੁੰਡੇ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਆ। ਇਸ ਟਾਈਮ ਉਸ ਲੜਕੀ ਦਾ ਜਿਹੜਾ ਪ੍ਰੇਮੀ ਆ ਉਹ ਘਰੋਂ ਫਰਾਰ ਹੋ ਚੁੱਕਾ। ਉਹੀ ਨਹੀਂ, ਉਸ ਮੁੰਡੇ ਦੀ ਪੂਰੀ ਫੈਮਿਲੀ, ਪੂਰਾ ਪਰਿਵਾਰ ਹੀ ਘਰੋਂ ਫਰਾਰ ਹੋ ਚੁੱਕਾ। ਪਰ ਪੁਲਿਸ ਦਾ ਕਹਿਣਾ ਹੈ ਕਿ ਇਸ ਲੜਕੀ ਨੂੰ ਅਸੀਂ ਇਨਸਾਫ ਜ਼ਰੂਰ ਦਿਵਾਵਾਂਗੇ ਕਿਉਂਕਿ ਇਹਦੇ ਨਾਲ ਧੱਕਾ ਹੋਇਆ ਹੈ। ਪਹਿਲਾਂ ਪ੍ਰੇਮੀ ਨੇ ਸਵੇਰੇ ਇਹਦੇ ਨਾਲ ਵਿਆਹ ਕਰਵਾਇਆ, ਕੋਰਟ ਮੈਰਿਜ ਕਰਵਾਈ ਆ ਤੇ ਸ਼ਾਮ ਨੂੰ ਜਾ ਕੇ ਉਹਨੇ ਕਿਸੇ ਹੋਰ ਲੜਕੀ ਦੇ ਨਾਲ ਵਿਆਹ ਕਰਵਾ ਲਿਆ, ਤਾਂ ਇਸ ਲੜਕੀ ਦੇ ਨਾਲ ਧੱਕਾ ਹੋਇਆ ਏ। ਅਸੀਂ ਇਸ ਪੂਰੇ ਮਾਮਲੇ ਦੀ ਛਾਣਬੀਨ ਕਰਾਂਗੇ। ਜੇਕਰ ਇਸ ਪੂਰੇ ਮਾਮਲੇ ਦੇ ਵਿੱਚ ਜਿਵੇਂ ਇਹ ਲੜਕੀ ਦੱਸ ਰਹੀ ਆ, ਇਹ ਘਟਨਾ ਉਵੇਂ ਹੀ ਵਾਪਰੀ ਆ, ਪੂਰੇ ਮਾਮਲੇ ਦੇ ਵਿੱਚ ਜੇ ਇਹੀ ਸੱਚਾਈ ਆ ਤਾਂ ਅਸੀਂ ਇਸ ਲੜਕੀ ਨੂੰ ਇਨਸਾਫ ਜ਼ਰੂਰ ਦਿਵਾਵਾਂਗੇ, ਕਿਉਂਕਿ ਲੜਕੀ ਦਾ ਕਹਿਣਾ ਕਿ ਪਿਛਲੇ ਚਾਰ ਸਾਲਾਂ ਤੋਂ ਤਾਂ ਉਹ ਮੇਰੇ ਨਾਲ ਰਹਿ ਰਿਹਾ ਸੀਗਾ ਤੇ ਮੈਨੂੰ ਇਹੀ ਕਹਿ ਰਿਹਾ ਸੀ ਕਿ ਮੈਂ ਤੇਰੇ ਨਾਲ ਰਹਿਣਾ ਏ। ਵਿਆਹ ਵਾਲੇ ਦਿਨ ਵੀ, ਜਿਸ ਦਿਨ ਉਹ ਹੋਰ ਲੜਕੀ ਦੇ ਨਾਲ ਵਿਆਹ ਕਰਾਉਣ ਜਾ ਰਿਹਾ ਸੀ, ਉਸ ਦਿਨ ਵੀ ਉਹਨੇ ਮੈਨੂੰ ਇਹੀ ਕਿਹਾ ਕਿ ਆਪਾਂ ਅੱਜ ਕੋਰਟ ਮੈਰਿਜ ਕਰਵਾ ਲੈਂਦੇ ਆ ਤਾਂ ਕਿ ਜਿਹੜਾ ਸਾਡਾ ਪਰਿਵਾਰ ਆ ਉਹ ਫਿਰ ਮੇਰਾ ਹੋਰ ਵਿਆਹ ਧੱਕੇ ਨਾਲ ਕਿਸੇ ਹੋਰ ਪਾਸੇ ਨਹੀਂ ਕਰ ਸਕੂਗਾ। ਤਾਂ ਮੇਰੇ ਨਾਲ ਕਹਿੰਦੀ ਉਹਨੇ ਕੋਰਟ ਮੈਰਿਜ ਕਰਵਾ ਲਈ ਤੇ ਜਾ ਕੇ ਦੂਸਰੇ ਪਾਸੇ ਕਿਸੇ ਹੋਰ ਲੜਕੀ ਦੇ ਨਾਲ ਵੀ ਉਹਨੇ ਵਿਆਹ ਕਰਵਾ ਲਿਆ।
ਤਾਂ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਇਹ ਕਿ ਲੋਕ ਪਤਾ ਨਹੀਂ ਕਿਹੜੇ-ਕਿਹੜੇ ਜੁਗਾੜ ਲਾਉਂਦੇ ਰਹਿੰਦੇ ਆ। ਆਏ ਦਿਨ ਇਹੋ ਜਿਹੀਆਂ ਵਿਲੱਖਣ ਤੇ ਨਵੀਆਂ ਘਟਨਾਵਾਂ ਹਰ ਰੋਜ਼ ਸਾਹਮਣੇ ਆਉਂਦੀਆਂ ਤੇ ਇਹ ਘਟਨਾ ਉੱਤਰ ਪ੍ਰਦੇਸ਼ ਦੇ ਵਿੱਚ ਗੋਰਖਪੁਰ ਦੇ ਵਿੱਚ ਵਾਪਰੀ ਆ। ਉੱਤਰ ਪ੍ਰਦੇਸ਼ ਦੇ ਗੋਰਖਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ। ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਇਹ ਕਿਹਾ ਜਾ ਸਕਦਾ। ਇੱਥੇ ਲੋਕਾਂ ਦਾ ਇੱਕ ਵਿਆਹ ਨਹੀਂ ਹੁੰਦਾ, ਉਹ ਆਪਣੇ ਵਾਸਤੇ ਇੱਕ ਇੱਕ ਕੁੜੀ ਮੁੰਡੇ ਲੱਭਦੇ ਫਿਰਦੇ ਆ ਤੇ ਇਹ ਨੇ ਇਹ ਭਰਾ ਨੇ ਦੋ ਵਿਆਹ ਕਰਵਾ ਲਏ ਇੱਕੋ ਹੀ ਦਿਨ ਦੇ ਵਿੱਚ। ਪਰ ਕੁੜੀ ਨੂੰ ਵੀ ਖੈਰ ਸੁੱਖ ਮਨਾਉਣੀ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਰੁਝਾਨ ਆ ਕਿ ਜੇਕਰ ਕਿਸੇ ਨੇ ਕਿਸੇ ਨੂੰ ਛੱਡਣਾ ਤਾਂ ਛੱਡਣ ਦੀ ਬਜਾਏ ਕਤਲ ਹੀ ਕਰ ਦਿੱਤਾ ਜਾਂਦਾ। ਜਿਵੇਂ ਮੈਂ ਪਿਛਲੇ ਦਿਨੀਂ ਇੱਕ ਘਟਨਾ ਬਾਰੇ ਵੀਡੀਓ ਪੇਸ਼ ਕੀਤੀ ਸੀ ਕਿ ਸਾਹਿਲ ਗਹਿਲੋਤ ਤੇ ਨਿੱਕੀ ਯਾਦਵ ਦੀ ਕਹਾਣੀ ਮੈਂ ਪੇਸ਼ ਕੀਤੀ ਸੀ ਕਿ ਨਿੱਕੀ ਯਾਦਵ ਤੇ ਸਾਹਿਲ ਗਹਿਲੋਤ ਨੇ ਇਹਨਾਂ ਦੀ ਤਰ੍ਹਾਂ ਹੀ ਮੰਦਿਰ ਦੇ ਵਿੱਚ ਵਿਆਹ ਕਰਵਾਇਆ, ਕੋਰਟ ਮੈਰਿਜ ਕਰਵਾਈ ਤੇ ਜਦੋਂ ਸਾਹਿਲ ਗਹਿਲੋਤ ਦਾ ਪਰਿਵਾਰ ਕਹਿਣ ਲੱਗਾ ਕਿ ਅਸੀਂ ਤੇਰਾ ਹੋਰ ਵਿਆਹ ਕਰਨਾ, ਅਸੀਂ ਸਾਨੂੰ ਨਿੱਕੀ ਮਨਜ਼ੂਰ ਨਹੀਂ ਗੀ, ਤਾਂ ਸਾਹਿਲ ਗਹਿਲੋਤ ਨੇ ਨਿੱਕੀ ਯਾਦਵ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ, ਉਹਦਾ ਕਤਲ ਕਰ ਦਿੱਤਾ ਸੀ। ਬੜੀ ਪਿਆਰੀ ਲੜਕੀ ਸੀ ਨਿੱਕੀ ਯਾਦਵ। ਤਾਂ ਸਾਹਿਲ ਗਹਿਲੋਤ ਤੇ ਉਹਦੇ ਰਿਸ਼ਤੇ ਦਾ ਐਵੇਂ ਖੌਫਨਾਕ ਅੰਤ ਹੋਇਆ ਸੀ। ਤਾਂ ਇਹ ਲੜਕੀ ਨੂੰ ਮੇਰੇ ਖਿਆਲ ਵਿੱਚ ਇਸ ਗੱਲੋਂ ਦਾ ਸ਼ੁਕਰ ਮਨਾਉਣਾ ਚਾਹੀਦਾ ਕਿ ਉਹਦੀ ਜਾਨ ਬਚੀ। ਪਰ ਇਹ ਗੱਲ ਵੱਖਰੀ ਆ ਕਿ ਜਦੋਂ ਕੋਈ ਬੰਦਾ ਕਿਸੇ ਦੇ ਨਾਲ ਪ੍ਰੇਮ ਵਿੱਚ ਹੁੰਦਾ, ਪਿਆਰ ਵਿੱਚ ਹੁੰਦਾ, ਤਾਂ ਦੂਸਰਾ ਇਨਸਾਨ ਉਹਨੂੰ ਧੋਖਾ ਦੇਵੇ ਤਾਂ ਬੰਦੇ ਦੇ ਮਨ ਤੇ ਬਹੁਤ ਸੱਟ ਲੱਗਦੀ ਆ, ਉਹਨੂੰ ਬਹੁਤ ਦੁੱਖ ਹੁੰਦਾ। ਤਾਂ ਲਾਜ਼ਮੀ ਆ ਜਿਹੜੀ ਇਹ ਲੜਕੀ ਆ, ਇਹਨੂੰ ਵਿਚਾਰੀ ਨੂੰ ਠੇਸ ਵੀ ਬਹੁਤ ਪਹੁੰਚੀ ਹੋਊਗੀ, ਕਿਉਂਕਿ ਇਹਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੋਇਆ ਏ, ਧੋਖਾ ਹੋਇਆ ਇਹਦੇ ਨਾਲ। ਤਾਂ ਜੇਕਰ ਇਹ ਪੂਰੇ ਪੂਰਾ ਮਾਮਲਾ ਜਿਹੜਾ ਸੱਚਾ ਏ, ਉਹਦੇ ਨਾਲ ਐਵੇਂ ਹੀ ਹੋਇਆ, ਤਾਂ ਜ਼ਰੂਰ ਪੁਲਿਸ ਨੂੰ, ਪ੍ਰਸ਼ਾਸਨ ਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ, ਇਸ ਲੜਕੀ ਨੂੰ ਇਨਸਾਫ ਦਿਵਾਉਣਾ ਚਾਹੀਦਾ। ਤੇ ਉਹ ਲੜਕੀ ਜਿਹੜੀ ਇੱਕ ਹੋਰ ਲੜਕੀ ਦੀ ਉਸ ਇਨਸਾਨ ਨੇ ਜ਼ਿੰਦਗੀ ਤਬਾਹ ਕੀਤੀ ਆ, ਹੋਰ ਲੜਕੀ ਦੇ ਨਾਲ ਵਿਆਹ ਕਰਾਇਆ, ਉਹਦੀ ਉਹਨੂੰ ਵੀ ਇਨਸਾਫ ਮਿਲਣਾ ਚਾਹੀਦਾ ਹੈ।